ਕਿਹੜਾ ਸੋਨਾ ਵਾ ਇਹ ਭਾ?
ਇਹ 24 ਕੈਰੇਟ ਦਾ ਜੀ।
ਅੱਛਾ।
ਹਾਂ ਜੀ, ਪੱਕੀ ਗੱਲ ਹੈ।
ਮੋਹਰ ਮਾਰ ਲਾਈ ਆ ਤੇ?
ਹਾਂ, ਮੋਹਰਾਂ ਲੱਗੀਆਂ ਜੀ ਇਹਦੇ।
ਠੀਕ।
ਮੇਰੀ ਗੱਲ ਸੁਣੋ।
ਹਾਂ। ਆਹ ਵੇਖ ਮੋਹਰ ਲੱਗੀ, ਭਾਊ ਨੇ ਦੱਸਤਾ ਈ, ਉਹ ਮੋਹਰ ਲੱਗੀ ਆ।
ਸਾਹਿਬ, ਮੈਂ ਬੇਨਤੀ ਕਰਦਾ ਵਾਂ। ਹਾਂ। ਮੋਹਰਾਂ ਦੇ ਭੈਣ ਭਰਾ ਹੀ ਆ, ਜਿਹਦੇ ਭੈਣ ਭਰਾ ਹੋਣ, ਉਹਨਾਂ ਨੇ ਮੋਹਰਾਂ ਲਾਉਣੀਆਂ।
ਤੇ ਮੋਬਾਈਲ ਨੰਬਰ ਬੋਲ ਦਿਓ ਫਿਰ।
ਹਾਂ, 9815535863।
ਤੇ ਦੁੱਧ ਕਿੰਨਾ ਕੁ ਹੈ ਇਸ ਟਾਈਮ?
ਦੁੱਧ ਵੇਖੋ ਜੀ, ਚੋ ਕੇ ਲੈਣ ਦੋਵੇਂ ਟਾਈਮ।
ਤੇ ਖੀਰੀ?
ਖੀਰੀ, ਗਰੰਟਡ ਖੀਰੀ।
ਖੀਰੀ ਜਰਸੀ ਓਰੀਜਨਲ ਆ ਜੀ।
ਦੁਬਾਰਾ ਜੀ।
ਨਾ, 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 ਬਸ, ਬਸ।
ਹਾਂਜੀ, ਹਾਂਜੀ।
ਯਕੀਨ ਹੀ ਇੰਨਾ ਤੇ।
ਹਾਂਜੀ।
ਤੁਹਾਡੇ ਗਾਹਕਾਂ ਨੂੰ ਤੁਹਾਡੇ ਤੇ ਯਕੀਨ ਹੀ ਇੰਨਾ।
ਤੁਹਾਡੇ ਕੋਲ ਲੈ ਜਾਏ, ਯਾਦ ਕਰੂਗਾ, ਭਿੰਡਰ ਸਾਹਿਬ ਲੈ ਜੇ, ਜਿਹੜਾ ਕੋਈ ਮੰਗੇ ਲੈ ਜੇ ਬਸ।
ਕਿੰਨੇ, ਪੰਜ ਆ ਵੈੜਾਂ ਸਾਰੀਆਂ?
ਹਾਂ, ਪੰਜ ਹੈ ਜੀ, ਪੰਜ ਵੈੜਾਂ ਜੀ।
ਬਾਕੀ ਭਿੰਡਰ ਡੇਅਰੀ ਫਾਰਮ ਤੇ ਪਈ ਆ ਵੀਡੀਓ ਤੇ ਸਾਰੀ ਡਿਟੇਲ ਦੱਸੀ ਆ ਤੇ ਆਪਾਂ ਥੋੜ੍ਹੀ ਜਿਹੀ ਬਣਾਉਣੀ ਸੀ। ਤੇ ਸੂਈਆਂ ਸਵਾਈਆਂ ਵੈੜਾਂ ਵਾ ਸਾਰੀਆਂ, ਦੁੱਧ 15-16 ਲੀਟਰ ਤੋਂ ਲੈ ਕੇ ਮੰਨ ਲਓ ਵੀ 12-13 ਤੋਂ ਲੈ ਕੇ। ਆਹ ਤੋਕੜ ਆ। ਸੱਜਰ ਆ? ਇਹ ਸੱਜਰ ਆ? ਅੱਛਾ, ਚੋਈ ਆ।
ਚੋਈ ਆ, ਵਿਕੀ ਆ, ਬਾਕੀ ਵੇਖਾਂਗੇ ਮੌਕੇ ਤੇ।
ਅੱਛਾ, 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 ਚੋਈ। ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ 12 ਕਿਲੋ ਜੇ।
ਤੇ ਭਾਅ ਨਿੱਕਾ ਜਿਹਾ ਹੀ ਆ?
ਭਾਅ ਨਿੱਕਾ ਜਿਹਾ, ਵੱਛੀ ਮਗਰ ਆ ਤੇ ਚੋਈ, ਹੁਣ ਕੱਖ ਨਹੀਂ ਪੱਲੇ।
ਠੀਕ ਹੈ, ਠੀਕ ਹੈ।
ਮੰਨ ਲਓ ਵੀਡੀਓ ਪਾ ਦਾਂਗੇ, ਜੇ ਕੋਈ ਮੰਗੂਗਾ ਵੀ ਥਣ ਭਾਂਡਾ ਵੇਖਣਾ।
ਅੱਛਾ, ਇੱਧਰਲਾ?
ਇਹਦੇ ਕੋਲ ਦੁੱਧ ਹੈਗਾ ਜੀ ਵੱਛੀ ਕੋਲ 10-11 ਕਿਲੋ ਜੀ।
ਤੇ ਮੁੱਲ ਛੋਟਾ ਹੀ?
ਮੁੱਲ ਪੱਧਰੇ ਹੀ ਆ ਕੰਮ ਹੋਲਸੇਲ।
ਤਾਜੀ ਸੂਈ?
ਹਾਂਜੀ, ਆਹ ਤਾਜੀ ਸੂਈ ਬੋਲੇ ਤੇ ਵੱਛੀ ਮਗਰ ਗਨ ਸ਼ਾਟ ਦੀ।
ਠੀਕ ਹੈ, ਗਨ ਸ਼ਾਟ ਦੀ ਵੱਛੀ।
ਉਹ ਜਿਹੜੀ ਉਹ ਵੀ ਸੂਈ ਜੇ, ਉਹਦੇ ਕੋਲ ਦੁੱਧ 10-11 ਕਿਲੋ ਜੇ।
ਠੀਕ ਆ।
ਜਰਸੀ ਕੋਲ 13 ਕਿਲੋ ਜੇ।
ਅੱਛਾ, ਜਰਸੀ ਤੋਂ 13 ਲੀਟਰ। ਤੇ ਖੀਰੀ?
ਖੀਰੀ ਆਹ ਚੌਗੀ ਜੇ।
ਆਹ ਚੌਗੀ ਆ?
ਹਾਂਜੀ।
ਤੇ ਸੂਆ ਪਹਿਲਾ?
ਪਹਿਲਾ ਸੂਆ, ਗੁਲਾਬੀ ਥਣ ਬਹੁਤ ਸੋਹਣਾ।
ਅੱਛਾ, ਗੁਲਾਬੀ ਥਣ।
ਨੋਕ ਵਾਲਾ।
ਸਾਰੀਆਂ ਸੂਈਆਂ ਸਵਾਈਆਂ ਆਂਗੇ?
ਸਾਰੀਆਂ ਹੀ ਜੀ, ਤਸੱਲੀ ਕਰਕੇ ਖੜਨ, ਰਾਤ ਰਹਿਣ, ਦਿਨ ਰਹਿਣ, ਕੋਈ
ਇਹ ਵੀ ਗੱਲ ਆ, ਵੀਰਾਂ ਦਾ ਰਾਤ ਰਹਿਣ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ। ਤੇ ਮੋਬਾਈਲ ਨੰਬਰ ਉੱਤੇ ਵੀ ਲਿਖ ਦਾਂਗੇ। ਤੇ ਮੰਨ ਲਓ ਵੀ ਫੋਨ ਤੇ ਦੱਸਿਆ ਵੀ ਆ ਵੀਰ ਹੋਣਾਂ ਸਟਾਰਟਿੰਗ ਦੇ ਵਿੱਚ, ਤੇ ਚੈੱਕ ਤੁਸੀਂ ਆਪ ਕਰ ਲਿਓ, ਤਸੱਲੀ ਆਪ ਕਰ ਲਿਓ।